ਮਾਨਯੋਗ ਡੀਆਈਜੀ ਸਾਹਿਬ ਬਠਿੰਡਾ ਰੇਂਜ ਬਠਿੰਡਾ ਸਰਦਾਰ ਹਰਜੀਤ ਸਿੰਘ ਜੀ ਆਈਪੀਐਸ, ਮੈਡਮ ਅਮਨੀਤ ਕੌਂਡਲ ਜੀ ਐਸਐਸਪੀ ਸਾਹਿਬ ਬਠਿੰਡਾ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਹਦਾਇਤਾਂ ਤੇ ਇਹ ਸੀਆਈਏ ਸਟਾਫ ਦੋ ਬਠਿੰਡਾ ਦੀ ਪੁਲਿਸ ਪਾਰਟੀ, ਏਐਸਆਈ ਗੁਰਸੇਵਕ ਸਿੰਘ ਤੇ ਹੋਰ ਵਿਅਕਤੀ ਪੁਲਿਸ ਮੁਲਾਜ਼ਮ ਜਿਹੜੇ ਹੈਗੇ ਉਹ ਅ, ਗਸ਼ਤ ਕਰ ਰਹੇ ਸੀਗੇ। ਜਦੋਂ ਸੁਖਲੱਦੀ ਪਿੰਡ ਉਹ ਆਪਣਾ ਨੇੜੇ ਰਾਮ ਅ, ਹਨੂੰਮਾਨ ਮੰਦਿਰ ਕੋਲ ਪਹੁੰਚੇ ਤਾਂ ਉੱਥੇ ਉਹਨਾਂ ਨੇ ਇੱਕ ਵਿਅਕਤੀ ਮੋਢੇ ਤੇ ਥੈਲਾ ਚੱਕੇ ਜਾਂਦੇ ਅ, ਦਿਖਾਈ ਦਿੱਤਾ ਉਹਨਾਂ ਨੂੰ, ਜਿਹਦੇ ਵਿੱਚ ਉਹਨਾਂ ਨੇ ਸ਼ੱਕ ਹੋਣ ਤੇ ਉਹਨੂੰ ਅ, ਰੋਕਿਆ ਤੇ ਉਹਦੇ ਤੋਂ ਪੁੱਛਗਿੱਛ ਕੀਤੀ ਤਾਂ ਉਸ ਤੋਂ ਬਾਅਦ ਉਸ ਥੈਲੇ ਦੇ ਵਿੱਚ ਨਸ਼ੀਲੇ ਪਦਾਰਥ ਹੋਣ ਦੇ ਸ਼ੱਕ ਤੇ ਮੈਨੂੰ ਕਾਲ ਕੀਤਾ। ਜਦੋਂ ਉਸ ਵਿਅਕਤੀ ਤੋਂ ਪੁੱਛਗਿੱਛ ਕੀਤੀ, ਮੈਂ ਪਹੁੰਚ ਕੇ ਉੱਥੇ ਤੇ ਉਹਨੇ ਦੱਸਿਆ ਵੀ ਇਹ ਜਿਹੜਾ ਇਹਦੇ ਵਿੱਚ ਅ, ਨਸ਼ੀਲੇ ਪਦਾਰਥ ਹੈਗੇ ਆ, ਜਿਹਦੇ ਬੇਸ ਤੇ ਖੋਲ੍ਹ ਕੇ ਉਹਦੇ ਤੋਂ ਫਾਰਮੈਲਿਟੀਜ਼ ਪੂਰੀਆਂ ਕਰਕੇ ਕਾਨੂੰਨ ਅਨੁਸਾਰ ਉਹ ਤੋਂ ਤਲਾਸ਼ੀ ਕੀਤੀ ਤਾਂ ਉਹਦੇ ਪਾਸੋਂ ਉਹਨੇ ਆਪਣਾ ਨਾਮ ਗੁਰਪ੍ਰੀਤ ਸਿੰਘ ਗੋਰਾ, son of Buta Singh, resident of Goniana Mandi Bathinda ਦੱਸਿਆ, ਜਿਹਦੇ ਪਾਸੋਂ ਤਲਾਸ਼ੀ ਕਰਨ ਤੇ ਪੰਦਰਾਂ ਹਜ਼ਾਰ ਟਰਾਮਾਡੋਲ ਦੀਆਂ ਗੋਲੀਆਂ, ਸੱਤ ਸੌ ਕੈਰੀਸੋਮਾ ਦੀਆਂ ਗੋਲੀਆਂ ਤੇ ਪਚਵੰਜਾ ਸ਼ੀਸ਼ੀਆਂ ਨਸ਼ੀਲੀਆਂ ਜਿਹੜੀਆਂ ਕੋਡੀਨ ਦੀਆਂ ਜਿਹੜੀਆਂ ਹੈਗੀਆਂ ਉਹ ਬਰਾਮਦ ਹੋਈਆਂ ਤੇ ਉਹਦੀ ਵਿਅਕਤੀ ਦੀ ਜਿਹੜੀ ਹੈਗੀ ਹੈ ਅਹ ਗ੍ਰਿਫਤਾਰੀ ਅਸੀਂ ਕਰ ਲਈ ਹੈ।